ਉਹ ਭਰਜਾਈ, ਕੀ ਹਾਲ ਚਾਲ ਨੇ ਤੇਰੇ? ਤੂੰ ਤਾਂ ਬੜੇ ਚਿਰ ਬਾਅਦ ਮਿਲੀਆਂ ਯਾਰ। ਕੀ ਗੱਲ, ਕਿੱਥੇ ਚਲ ਗਈ ਸੀ? ਮੈਂ ਇੱਥੇ ਹੀ ਖਲੋਇਆ ਸੀਗਾ, ਤੂੰ ਤਾਂ ਹੁਣੀ ਗਾਇਬ ਹੋਈ ਸੀਗੀ। ਫਿਰ ਮੈਂ ਇੱਥੋਂ ਚਲਾ ਗਿਆ ਸੀ, ਮੈਂ ਫਿਰ ਆ ਗਿਆ ਸੀ ਭਰਜਾਈ। ਵੇ ਕੀ ਬਕਵਾਸ ਕਰੀ ਜਾਂਦਾ ਬਾਂਦਰਾ, ਐਵੇਂ ਬਕਵਾਸ ਕਰੀ ਜਾਂਦਾ, ਇਹਨੇ ਕੀ ਕਰੀ ਜਾਂਦਾ ਦੱਸ ਲੈ। ਇੱਥੇ ਮੈਂ ਆ ਗਿਆ ਭਰਜਾਈ, ਐਸਾ ਵੈਸਾ ਕੁਛ ਬੋਲੀ ਜਾਂਦਾ। ਕੁਛ ਖਾਦਾ ਤਾਂ ਨਹੀਂ ਤੇਰਾ ਨਾਲ? ਹੱਥ ਛੱਡ ਮੇਰਾ। ਉਹ ਭਰਜਾਈ, ਏਦਾਂ ਨਾ ਸੋਚੀ ਕਿ ਆਪਾਂ ਗਾਣੇ ਗਾਉਣ ਲੱਗ ਗਏ। ਇਹ ਤਾਂ ਮੂੰਹ ਤੇ ਚੜ ਗਿਆ ਸੀ। ਮੋਟਰਸਾਈਕਲ ਤੇ ਆਉਂਦਾ ਆਉਂਦਾ ਮੈਂ ਸੁਣਦਾ ਆਉਂਦਾ ਸੀਗਾ, ਤਾਂ ਰਹਿ ਗਿਆ ਮੈਨੂੰ ਚੇਤਾ, ਮੈਂ ਗਾਤਾ। ਭਰਜਾਈ, ਗਲਤ ਨਾ ਸਮਝੀ। ਹੋਰ ਫਿਰ ਕਿੱਦਾਂ ਰਿਹਾ ਟੂਰ? ਐਸ ਕਰਾਈ ਪੰਤੇ ਨੇ ਕਿ ਬਸ ਟਾਈਮ ਟਾਈਮ ਫੀਸੀ ਸੀ? ਵੇ ਤੂੰ ਦੱਸ ਕੀ ਲੈਣਾ ਸਾਡੇ ਘੁੰਮਣ ਘੁਮਾਉਣ ਤੋਂ ਐ? ਕਿਵੇਂ ਸਾਡੀ ਰੇਕੀ ਕਰਦਾ ਫਿਰਦਾ, ਕਿਤੇ ਸਾਨੂੰ ਮ- ਮਰਾਉਣਾ ਤਾਂ ਨਹੀਂ ਤੂੰ? ਮੀਂਹ ਸੁਣਾ, ਤੂੰ ਵੀ ਪੂਰਾ ਇੱਕ ਨੰਬਰ ਦਾ ਮੀਂਹ ਸੁਣਾ। ਹਾਂ, ਘੰਟਾ ਹੋ ਗਿਆ ਹੱਥ ਮਿਲਾਏ ਨੂੰ, ਬਈਏ ਜੇ ਨੇ, ਬਾਂਦਰ ਜੇ ਨੇ, ਹਜੇ ਤੱਕ ਹੱਥ ਨਹੀਂ ਛੱਡਿਆ। ਦੱਸਦੀ ਕੋਈ ਨਹੀਂ ਭਗਤੇ ਨੂੰ।